ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ?
ਉਹੀ ਹੋਣਾ ਓਏ।
ਤੇ ਆਪਾਂ ਹੁਣ ਆਏ ਆ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਹੁਣ ਆਪਾਂ ਆਏ ਆ ਖੇਤ ਰੇਹ ਸੁੱਟਣ ਵਾਸਤੇ ਤੇ ਇੱਧਰ ਰੇਹ ਆਪਾਂ ਰਲਾਈ ਜਾਂਦੇ ਆ। ਤੇ ਆਹ ਬਾਈ ਆਪਣੇ ਕੋਲੇ ਤੇਜਾ ਬੈਠਾ, ਉਹ ਬਾਈ ਦਰਸ਼ਨ ਬੈਠਾ, ਤੇ ਇਹ ਆਪਣੇ ਬਾਈ ਨਰੂਆਣੇ ਤੋਂ ਆ। ਤੇ ਆਹ ਜਿਹੜਾ ਦਰਸ਼ਨ ਤੇਜਾ ਬਾਈ ਬੈਠਾ, ਇਹਦੇ ਕੋਲੇ 300 ਗੀਤ ਲਿਖਿਆ ਹੋਇਆ ਬਾਈ ਕੋਲੇ, ਤੇ ਜਲਦੀ ਰਿਲੀਜ਼ ਕਰਾਂਗੇ, ਬਾਈ ਨਾਲ ਕੰਟੈਕਟ ਕਰ ਲਿਆ ਆਪਾਂ। ਤੇ ਹੁਣ ਆਪਾਂ ਰੇਹ ਰਲਾਈ ਜਾਂਦੇ ਆ ਤੇ ਇਸ ਤੋਂ ਬਾਅਦ ਰੇਹ ਪਾਵਾਂਗੇ।
ਝੋਨੇ ਪਾਈ ਇੱਥੇ ਲਾਈ ਜਾਂਦੇ ਝੋਨੇ ਪਾਈ।
ਹਾਂ, ਤੇ
ਹੁਣ ਮੂੰਹ ਵਾਲੇ ਸਿੱਟ ਦਾਂਗੇ।
ਹਾਂ, ਨਹੀਂ ਕਹ ਹੁਣ ਪੈਸੇ ਖੰਡਾਈ ਜਾਂਦੇ, ਬਾਅਦ ਦੇਖਿਆ ਜਦੋਂ ਕਮਾਵਾਂਗੇ।
ਹਾਂ, ਹੁਣ ਕੇਰਾਂ ਕਹਿੰਦਾ ਬਾਈ, ਕਹਿੰਦਾ ਵੀ ਕੇਰਾਂ ਆਪਾਂ ਖੰਡਾਈ ਜਾਂਦੇ ਆ ਤੇ ਬਾਅਦ ਚ ਪਾ ਦਿਆਂਗੇ।
ਨਹੀਂ, ਪੈਸੇ ਪੈਸੇ ਖੰਡਾਈ ਜਾਂਦੇ ਨੇ ਤੇ ਹੁਣ ਬਾਈ ਕਿਹੜਾ ਨਾ ਕਿਹੜਾ ਰੇਹ ਰਲਾਈ ਜਾਂਦਾ।
ਹਾਂ, ਪੈਸੇ ਤਾਂ ਫਿਰ ਹਾਂ।
ਇਹ 1100 ਰੁਪਿਆ ਲੈਂਦਾ ਤਿੰਨ ਗੱਟਿਆਂ ਦੇ।
ਹਾਂ ਬਾਈ, ਠੀਕ ਹੈ, ਠੀਕ ਹੈ।
ਹਾਂ, ਜਿਸ ਤੋਂ ਨਹੀਂ ਹੋਇਆ ਕਿਸੇ ਨੇ।
ਹਾਂ,
ਲੈਨੇ ਆ।
ਆ ਸੰਨੀ ਵਾਂਗੂ ਲਾਉਂਦਾ ਪਤਾ ਕੱਲਾ ਕੱਲਾ ਦਾ।
ਇਹ ਬਈ ਵੀਡੀਓ ਦੇ ਵਿੱਚ ਬਾਈ ਮਜ਼ਾਕ ਕਰੀ ਜਾਂਦਾ। ਇਹ ਆਪਣਾ ਭਾਈ ਆ, ਬ੍ਰਦਰ ਆ ਜਿਹੜਾ ਰਲਾਈ ਜਾਂਦਾ, ਕਹਿੰਦਾ 1100 ਰੁਪਇਆ ਲੈਂਦਾ, ਚੌੜ ਕਰਦਾ ਬਾਈ। ਤੇ ਆਪਾਂ ਹੁਣ ਰੇਹ ਪਾਵਾਂਗੇ ਕਿਉਂਕਿ ਆਪਾਂ ਇੱਧਰ ਕੋਠੇ ਕੋਲੇ ਰੇਹ ਕਰ ਲਈ ਸੀ ਵੀ ਮੀਂਹ ਆਈ ਜਾਂਦਾ, ਥੋੜ੍ਹੀ ਥੋੜ੍ਹੀ ਕਣੀ ਆਈ ਜਾਂਦੀ ਆ, ਤੇ ਤਾਂ ਕਿ ਰੇਹ ਨੂੰ ਪਾਣੀ ਨਾ ਲੱਗੇ, ਤੇ ਵੀ ਜੇ ਜ਼ਿਆਦਾ ਮੀਂਹ ਆਵੇ ਤਾਂ ਆਪਾਂ ਰੇਹ ਚੱਕ ਕੇ ਕੋਠੇ ਦੇ ਵਿੱਚ ਰੱਖ ਦਈਏ।
ਇਹ ਕਿੱਥੇ ਦਾ ਮੀਂਹ ਕਿੱਥੇ ਦਾ ਮਗਰੋਂ
ਤੇ ਇੱਧਰ ਆਪਣਾ ਮੋਟਰਸਾਈਕਲ ਖੜ੍ਹੇ ਆ ਦੋ, ਉਹ ਖੜ੍ਹੇ, ਤੇ ਇੱਧਰ ਮੋਟਰ ਚੱਲੀ ਜਾਂਦੀ ਆ ਪਾਣੀ ਵਾਲੀ, ਆਹ ਤੁਸੀਂ ਦੇਖ ਸਕਦੇ ਹੋ। ਤੇ ਹੱਥ ਮੇਰੇ ਦੇਖੋ ਆਪਣੇ, ਮੈਂ ਰਲਾਇਆ ਸੀਗਾ ਤੇ ਹੱਥ ਕਾਲੇ ਹੋ ਗਏ।
ਚੱਕ ਵੀ ਅੜ ਗਿਆ ਓਏ।
ਅੱਖ ਤੋਂ ਉਹਦਾ ਗੱਜੀ ਹੋਈ।
ਤੇ ਆਪਣਾ ਬ੍ਰਦਰ ਕਹਿੰਦਾ ਵੀ ਚੱਕੋ ਬਾਈ, ਆਪਣਾ ਰੇਹ ਲਾਤੀ।
ਢੋਲਾ ਬਲੈਕ ਡਾਊਨ ਲੱਗਿਆ ਇਹਨਾਂ ਨੂੰ।
ਤੇ ਇਹ ਬਾਈ ਨਰੂਆਣੇ ਤੋਂ ਆ ਗਏ, ਇਹਨਾਂ ਦੇ ਕੋਠੇ ਕੋਲੇ ਆਪਾਂ ਅੱਜ ਰੇਹ ਲਾਈ ਜਾਂਦੇ ਹੈਗੇ।
ਬਲੈਕ ਡਾਇਮੰਡ
ਬਹੁਤ ਵਧੀਆ ਬੰਦੇ ਆ ਬਾਈ ਨਰੂਆਣੇ ਦੇ। ਤੇ ਦਰਸ਼ਨ ਤੇ ਤੇਜਾ ਦੋਨੇ ਭਰਾ ਬਾਈ ਇਹ ਵੀ।
ਤਾਂ ਮੁਕਾਬਲਾ ਹੋ ਗਿਆ, ਭਾਈਆਂ ਭਾਈਆਂ ਦਾ ਮੁਕਾਬਲਾ ਹੋ ਗਿਆ ਇੱਥੇ ਵੇਖੀ ਜਾਂਦੇ।
ਹਾਂ, ਇਹਦਾ ਹੈ, ਇਹਦਾ ਹੈ। ਤੇ ਹੁਣ ਬਾਈ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਰਿਆਂ ਨੇ ਆਪਣਾ ਇਹ ਬਲੌਗ ਜ਼ਰੂਰ ਦੇਖਣਾ ਗਾ। ਤੇ ਬਲੌਗ ਆਪਾਂ ਛੋਟਾ ਬਣਾਇਆ ਕਿਉਂਕਿ ਰੇਹ ਦਾ ਟਾਈਮ ਹੋ ਜਾਂਦਾ, ਆਪਾਂ ਰੇਹ ਖਿਲਾਰਨੀ ਆ, ਮੀਂਹ ਦੀ ਤਿਆਰੀ ਆ। ਫਿਰ ਜ਼ਿਆਦਾ ਮੀਂਹ ਆ ਗਿਆ ਫਿਰ ਰੇਹ ਰਲੀ ਰਹਿ ਜੂਗੀ, ਖਰਾਬ ਹੋ ਜਾਊਗੀ। ਤਾਂ ਕਰਕੇ ਆਪਾਂ ਪਹਿਲਾਂ ਰੇਹ ਲਾ ਲਈਏ, ਉਸ ਤੋਂ ਬਾਅਦ ਫਿਰ ਆਪਾਂ ਬਾਕੀ ਕੰਮ ਬਾਅਦ 'ਚ ਕਰਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੰਨਾ ਬਲੌਗ ਹੀ ਬਣਾਉਣਾ 2 ਮਿੰਟ 2.25 ਮਿੰਟ ਦਾ।